ਮੁਰਦਾਬਾਦ, ਮੁਰਦਾਬਾਦ। ਸ਼ਹਿਰ ਦੀ ਸਫਾਈ ਤੇ ਵਿਘਨ ਪੈ ਰਿਹਾ, ਕਾਰਪੋਰੇਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਡਰਾਈਵਰ ਨੂੰ ਤੇਲ ਨਹੀਂ ਪਵਾ ਰਹੀ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਸੀਂ ਅੱਜ ਸਵੇਰੇ 6 ਵਜੇ ਦੇ ਇੱਥੇ ਖੜੇ ਆ। ਸਾਡੇ ਮੁਲਾਜ਼ਮ ਸਾਥੀ ਜਿਹੜੇ ਸ਼ਹਿਰ ਦੇ ਵਿੱਚ ਕੂੜਾ ਕਲੈਕਟ ਕਰਦੇ ਨੇ, ਘਰੋਂ ਘਰੀ ਕੂੜਾ ਚੱਕਦੇ ਨੇ। ਤੇ ਮੈਨੂੰ ਵੀ ਪਤਾ ਲੱਗਿਆ, ਸ਼ਹਿਰ 'ਚ ਆ ਰਿਹਾ ਮੈਂ, ਬਈ ਇਹ ਟਰਾਲੀਆਂ ਜਿਹੜੀਆਂ ਤੇਲ ਨਹੀਂ ਪੈ ਰਿਹਾ, ਉੱਥੇ ਖੜੇ ਨੇ ਡਰਾਈਵਰ ਭਰਾ, ਪਰੇਸ਼ਾਨ ਹੋ ਰਹੇ ਨੇ, ਜਿਨ੍ਹਾਂ ਨੇ ਬਠਿੰਡਾ ਸ਼ਹਿਰ ਦੀ ਤੜਕੇ ਉੱਠ ਕੇ ਸਫਾਈ ਕਰਨੀ ਹੁੰਦੀ ਹੈ। ਤੇ ਜਦੋਂ ਇੱਥੇ ਆਇਆ ਮੈਂ, ਮੈਨੂੰ ਪਤਾ ਲੱਗਿਆ ਉਹ ਲਾਈਨ ਲੱਗੀ ਪਈ ਹੈ ਸਟੇਡੀਅਮ ਤੱਕ। ਤੇ ਲੇਕਿਨ ਬੜੀ ਅਫਸੋਸ ਦੀ ਗੱਲ ਹੈ, ਹੁਣ ਪੈਸੇ ਦੇਣੇ ਕਾਰਪੋਰੇਸ਼ਨ ਨੇ, ਤੇਲ ਪਾਣਾ ਪੈਟਰੋਲ ਪੰਪ ਨੇ, ਇਹਦੇ 'ਚ ਸਾਡੇ ਡਰਾਈਵਰ ਭਰਾਵਾਂ ਦੀ, ਸਾਡੇ ਮੁਲਾਜ਼ਮਾਂ ਦੀ ਕੋਈ ਗਲਤੀ ਨਹੀਂ ਹੈ, ਨਹੀਂ ਹੈ। ਤੇ ਇਹਨਾਂ ਨੂੰ, ਕਾਰਪੋਰੇਸ਼ਨ ਨੂੰ ਇਹ ਚਾਹੀਦਾ ਹੈ ਬਈ ਆਪਣਾ ਨੇਕ ਤੇ ਨਾਮੀ ਨਾਲ ਇਹਨਾਂ ਨੂੰ ਤੇਲ ਪਵਾਉਣ ਤੇ ਪੈਟਰੋਲ ਪੰਪ ਚਲਾਉਣ। ਜਦੋਂ ਤੇਲ ਮਿਲਦਾ ਹੈ, ਤਾਂ ਹੀ ਅਸੀਂ ਬਠਿੰਡਾ ਸ਼ਹਿਰ ਦੀ ਸਫਾਈ ਕਰਦੇ ਹਾਂ। ਚੌਥੀ ਵਾਰ ਬਠਿੰਡਾ ਸ਼ਹਿਰ ਹੈ ਜਿਹੜਾ 1 ਨੰਬਰ ਤੇ ਆਇਆ। ਉਹ 1 ਨੰਬਰ ਤੇ ਕਿਉਂ ਆਇਆ? ਕਿਉਂਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਦਿਨ ਰਾਤ ਮਿਹਨਤ ਤੇ ਲਗਨ ਨਾਲ ਕੰਮ ਕਰਦੇ ਨੇ, ਤਾਂ ਇਹ ਬਠਿੰਡਾ ਸ਼ਹਿਰ 1 ਨੰਬਰ ਤੇ ਆਇਆ। ਮੈਂ ਸਾਰੇ ਬਠਿੰਡਾ ਸ਼ਹਿਰ ਦੇ ਸਫਾਈ ਕਰਮਚਾਰੀ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦਾ ਤੇ ਉਹਨਾਂ ਨੂੰ ਵਧਾਈ ਦਿੰਦਾ ਬਈ ਬਠਿੰਡਾ ਸ਼ਹਿਰ ਤੁਸੀਂ 1 ਨੰਬਰ ਤੇ ਲਿਆਉਣ ਵਾਲੇ ਬਠਿੰਡਾ ਸ਼ਹਿਰ ਦੇ ਸਫਾਈ ਕਰਮਚਾਰੀ ਭੈਣ ਭਰਾ ਹੋ।
ਪ੍ਰਧਾਨ ਜੀ, ਕਾਰਨ ਕੀ ਹੈਗਾ
ਕਿ ਮੰਨਦੇ ਜਿਹੜਾ ਤੇਲ ਨਹੀਂ ਪੈ ਰਿਹਾ ਕੀ?
ਦੇਖੋ ਜੀ, ਮੈਂ ਪਹਿਲਾਂ ਵੀ ਇਸ ਪੈਟਰੋਲ ਪੰਪ ਤੇ ਆਇਆ ਸੀ। ਹੁਣ ਕਾਰਨ ਤੇ ਪੈਟਰੋਲ ਪੰਪ ਵਾਲੇ ਕਹਿੰਦੇ ਆ ਵੀ ਸਾਨੂੰ ਪੈਸੇ ਨਹੀਂ ਮਿਲਦੇ, ਜੇ ਸਾਨੂੰ ਪੈਸੇ ਦੇਊਗੀ ਕਾਰਪੋਰੇਸ਼ਨ ਤਾਂ ਅਸੀਂ ਤੇਲ ਪਵਾਵਾਂਗੇ। ਤੇ ਹੁਣ ਵੀ ਕਾਰਪੋਰੇਸ਼ਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਆਇਆ, ਉਹਨਾਂ ਨਾਲ ਗੱਲ ਨਹੀਂ ਕੀਤੀ ਹੈ। ਤੇ ਅਸੀਂ 1.5 ਘੰਟੇ ਤੋਂ ਸਾਡੇ ਜਿਹੜੇ ਮੁਲਾਜ਼ਮ ਖੜੇ ਨੇ, ਡਰਾਈਵਰ ਭਰਾ, ਸਾਡਾ ਟਾਈਮ ਖਰਾਬ ਹੋ ਰਿਹਾ ਹੈ। ਇੰਨੇ ਚਿਰ ਨੂੰ ਤਾਂ ਅਸੀਂ ਅੱਧੀ ਬੀਟ ਸਾਫ਼ ਕਰ ਦਿੰਦੇ ਅਸੀਂ ਕੂੜਾ।
ਪਬਲਿਕ ਵੀ ਜਿਹੜਾ ਟ੍ਰੈਫਿਕ ਜਾਮ ਹੋਇਆ ਪਿਆ, ਉਹ ਵੀ ਤੁਸੀਂ ਵਿਘਨ ਪੈ
ਦੇਖੋ, ਆ ਜਿਹੜੀ ਪਬਲਿਕ ਹੈ, ਟ੍ਰੈਫਿਕ ਚੱਲ ਰਿਹਾ, ਹੁਣ ਪਬਲਿਕ ਵੀ ਪਰੇਸ਼ਾਨ ਹੋ ਰਹੀ ਹੈ, ਆ ਟ੍ਰੈਫਿਕ ਵਾਲੇ ਵੀ ਪਰੇਸ਼ਾਨ ਹੋ ਰਹੇ ਨੇ ਬਈ ਅੱਜ ਕੂੜੇ ਦੀ ਗੱਡੀਆਂ ਅੱਜ ਕਿਵੇਂ ਪੈਟਰੋਲ ਪੰਪ ਤੇ ਲਾਈਨਾਂ ਲੱਗੀਆਂ ਹੋਈਆਂ ਨੇ। ਤੇ ਮੈਂ ਜਿਹੜੇ ਟ੍ਰੈਫਿਕ ਟੱਪ ਰਹੇ ਨੇ, ਉਹਨਾਂ ਨੂੰ ਮੈਂ ਅਪੀਲ ਕਰਾਂਗਾ, ਬੇਨਤੀ ਕਰਾਂਗਾ ਵੀ ਇਹ ਸਾਡਾ ਕਸੂਰ ਨਹੀਂ ਹੈਗਾ, ਇਹ ਕਸੂਰ ਕਾਰਪੋਰੇਸ਼ਨ ਦਾ ਹੈ, ਤਾਂ ਹੀ ਇੰਨੀ ਭੀੜ ਲੱਗੀ ਹੋਈ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਤੋਂ ਵੀ ਪੈਸੇ ਆਉਂਦੇ ਆ ਤੇ ਪਬਲਿਕ ਤੋਂ ਵੀ ਗਾਰਬੇਜ ਦੀ ਕਲੈਕਸ਼ਨ ਕਰ ਰਹੇ ਆ, ਫਿਰ ਵੀ ਤੇਲ ਨਹੀਂ ਪਵਾਇਆ ਜਾਂਦਾ, ਕੀ ਕਾਰਨ ਦੇਖਦੇ ਹੋ?
ਦੇਖੋ, ਹੁਣ ਤੁਹਾਨੂੰ ਸਾਰਾ ਪਤਾ ਹੈ, ਮੇਰੇ ਪੱਤਰਕਾਰ ਭਰਾ ਨੇ, ਬਠਿੰਡਾ ਸ਼ਹਿਰ 'ਚ ਸਾਰਾ ਕੁਝ ਹੋ ਰਿਹਾ। ਹੁਣ ਪਿੱਛੇ ਜਿਹੇ ਸਾਡੇ ਮੇਅਰ ਸਾਹਿਬ ਦੇ ਹੀ ਬਿਆਨ ਆਏ ਸੀ ਵੀ ਜਿਹੜੇ ਗਾਰਬੇਜ ਦਾ ਅਸੀਂ ਕੂੜਾ ਦੇ ਪੈਸੇ ਲੈਂਦੇ ਆ, ਅਸੀਂ ਉਹ ਪੈਸੇ ਮਾਫ ਕਰਦੇ ਹਾਂ, ਮਾਫ ਕਰਦੇ ਹਾਂ। ਪੈਸੇ ਆਉਂਦੇ ਆ, ਸੈਂਟਰ ਗਵਰਨਮੈਂਟ ਤੋਂ ਵੀ ਆਉਂਦੇ ਆ। ਗਾਰਬੇਜ ਦੇ ਮੈਂ ਪਹਿਲਾਂ ਜੇ ਪੈਸੇ ਕਲੈਕਟ ਕਰਦੇ ਸੀ ਅਸੀਂ ਵੀ 30 ਰੁਪਏ ਤੋਂ ਲੈ ਕੇ 50 ਰੁਪਏ ਤੱਕ। ਸਾਡੇ ਪਿਛਲੇ ਸਰਕਾਰਾਂ ਦੇ ਵਿੱਚ ਮੇਅਰ ਸਾਹਿਬ ਨੇ ਪਹਿਲੀ ਪਰਚੀ ਉਦੋਂ ਕਟਾਈ ਸੀ 50 ਰੁਪਏ ਦੀ। ਤੇ ਇਸ ਲਈ ਪੈਸੇ ਆਉਂਦੇ ਨੇ ਇੱਕ ਲੋਕਾਂ ਨੂੰ ਹਰਾਸਮੈਂਟ ਕਰਨ ਵਾਸਤੇ। ਹੁਣ ਜਿਹੜੇ ਸਾਡੇ ਮੁਲਾਜ਼ਮਾਂ ਦੀ ਤਨਖਾਹ ਨੇ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗਾ, ਜਿਹੜੇ ਤਨਖਾਹਾਂ ਨੇ ਉਹ ਸਾਨੂੰ 26 ਟੂ 26 ਜਿਹੜੇ ਠੇਕੇਦਾਰ 'ਚ ਕੰਮ ਕਰ ਰਹੇ ਆ, ਆਊਟਸੋਰਸ ਤੇ ਕੰਮ ਕਰ ਰਹੇ ਆ, ਬਈ 26 ਟੂ 26 ਇਹਨਾਂ ਦੀ ਤਨਖਾਹ, 26 ਹਾਜ਼ਰੀ ਇਹਨਾਂ ਦੀ 26 ਤਰੀਕ ਨੂੰ ਪਹੁੰਚ ਜਾਂਦੀ ਹੈ ਤੇ ਤਨਖਾਹ ਉਹਨਾਂ ਨੂੰ ਮਿਲਦੀ ਹੈ ਡੇਢ ਡੇਢ ਮਹੀਨੇ ਮਗਰੋਂ, ਦੋ ਦੋ ਮਹੀਨੇ ਮਗਰੋਂ। ਇਹ ਸਾਨੂੰ ਤਨਖਾਹ ਨਹੀਂ ਦੇ ਰਹੀ ਕਾਰਪੋਰੇਸ਼ਨ, ਇਹ ਤੇਲ ਦੇ ਪੈਸੇ ਤਾਂ ਕਿੱਥੇ ਦੇਣਗੇ? ਬੜਾ ਸਿਸਟਮ।
ਪ੍ਰਧਾਨ ਜੀ, ਜਿਸ ਤਰ੍ਹਾਂ ਆਪਾਂ ਦੇਖਿਆ ਹੈ, ਕਹਿੰਦਾ ਮਤਲਬ ਹਫਤਾ ਹਫਤਾ ਕੂੜੇ ਵਾਲੇ ਆਪਣਾ ਟਿੱਪਰ ਵਾਲੇ ਘਰਾਂ ਦੇ ਵਿੱਚੋਂ ਕਲੈਕਸ਼ਨ ਨਹੀਂ ਕਰਨ ਜਾਂਦੇ, ਉਹਦੇ ਵਿੱਚ ਕਾਰਨ ਕੀ ਹੈ?
ਦੇਖੋ ਜੀ, ਹੁਣ ਸਾਡੀ ਅਸੀਂ 15 ਟਰਾਲੀਆਂ ਉਹ ਕੀਤੀਆਂ, ਹਾਇਰ ਕੀਤੀਆਂ ਨਵੀਆਂ, ਨਵੇਂ ਟਰੈਕਟਰ ਮੰਗਾਏ ਆ। ਉਹ ਐਸੇ ਲਈ ਮੰਗਾਏ ਆ ਬਈ ਜਿਹੜੇ ਸਾਡੇ ਟਿੱਪਰ ਖਰਾਬ ਰਹਿੰਦੇ ਨੇ, ਕਈ ਦਫਾ ਗੱਡੀਆਂ ਖਰਾਬ ਹੋ ਜਾਂਦੀਆਂ ਨੇ, 10-10 ਗੱਡੀਆਂ ਖਰਾਬ ਹੋ ਜਾਂਦੀਆਂ ਨੇ, 20-20 ਗੱਡੀਆਂ ਖਰਾਬ ਹੋ ਜਾਂਦੀਆਂ ਨੇ, 25-25 ਗੱਡੀ, 30-30 ਗੱਡੀਆਂ ਖਰਾਬ ਹੋ ਜਾਂਦੀਆਂ ਨੇ, ਉੱਥੇ ਖੜੀਆਂ ਨੇ।
ਤੁਸੀਂ ਪੰਪ ਵਾਲਿਆਂ ਨਾਲ ਗੱਲਬਾਤ ਕੀਤੀ ਵੀ ਹੋਇਆ ਕੀ?
ਦੇਖੋ ਜੀ, ਮੈਂ ਹਜੇ ਤੱਕ ਨਹੀਂ ਗਿਆ ਪੰਪ ਵਾਲੇ ਨਾਲ, ਤਾਂ ਮੇਰੀ ਪਹਿਲਾਂ ਵੀ ਗੱਲ ਹੋਈ ਸੀ, ਹੁਣ ਵੀ ਉਹੀ ਕਹਿਣਗੇ ਵੀ ਪ੍ਰਧਾਨ ਜੀ, ਸਾਨੂੰ ਪੈਸੇ ਨਹੀਂ ਮਿਲੇ। ਪੈਸੇ ਮਿਲ ਜਾਣਗੇ, ਅਸੀਂ ਤੇਲ ਪਾ ਦਾਂਗੇ।